ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਔਰ ਉਸ ਮੁਹਿੰਮ ਕੇ ਤਹਿਤ ਡੀਐਸਪੀ ਸਮਾਣਾ ਨੇਹਾ ਅਗਰਵਾਲ ਦੀ ਅਗਵਾਈ ਦੇ ਵਿੱਚ ਪੂਰੀ ਪੁਲਿਸ ਟੀਮ ਸਮਾਣਾ ਸਬ ਡਿਵੀਜ਼ਨ ਦੀ ਪਿੰਡ ਤਲਵੰਡੀ ਮਲਕ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹਨਾਂ ਘਰਾਂ ਦੀ ਤਲਾਸ਼ੀ ਲੈ ਰਹੀ ਹੈ। ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹ ਸਮਝ ਜਾਣ ਵੀ ਪੂਰੇ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਨੇ ਪੂਰੇ ਐਕਸ਼ਨ ਪਲਾਨ ਬਣਾਇਆ ਔਰ ਉਸਕੇ ਤਹਿਤ ਲਗਾਤਾਰ ਇਹ ਮੁਹਿੰਮ ਚੱਲ ਰਹੀ ਹੈ ਔਰ ਪਿੰਡਾਂ ਦੇ ਵਿੱਚ ਘਰ ਘਰ ਦੀ ਤਲਾਸ਼ੀ, ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਔਰ ਕੁਝ ਵਿਅਕਤੀਆਂ ਨੂੰ ਹਿਰਾਸਤ ਵਿੱਚ ਪੁਲਿਸ ਲੈ ਰਹੀ ਹੈ, ਪੂਛਤਾਛ ਵੀ ਕਰੇਗੀ। ਗੱਲਬਾਤ ਕਰਦੇ ਹਾਂ ਡੀਐਸਪੀ ਸਮਾਣਾ।
ਨਹੀਂ ਜੀ, ਇਹ ਸਾਨੂੰ ਅ, ਮਾਨਯੋਗ ਸਾਡੇ ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਮਿਲੇ ਸੀਗੇ ਕਿ ਇੱਥੇ ਆਪਣੇ ਜਿਹੜੇ ਡਰੱਗ ਹੌਟਸਪੌਟ ਨੇ ਉੱਥੇ ਅਸੀਂ ਕਾਸੋ ਆਪਰੇਸ਼ਨ ਕਰੀਏ। ਤਾਂ ਤਲਵੰਡੀ ਮਲਿਕ ਪਿੰਡ ਸਾਡਾ ਸਦਰ ਸਮਾਨੇ ਦਾ ਡਰੱਗ ਹੌਟਸਪੌਟ ਹੈ, ਇੱਥੇ ਅਸੀਂ ਅੱਜ ਕਾਸੋ ਆਪਰੇਸ਼ਨ ਕੀਤਾ ਹੈ। ਅ, ਸਾਡੇ ਜੀ ਡੇਲੀ ਬੇਸਿਸ ਤੇ ਚੱਲ ਰਹੇ ਹੁਣ ਆਪਰੇਸ਼ਨ। ਕਾਫੀ ਸੀਐਮ ਸਾਹਿਬ ਦੀਆਂ ਹਦਾਇਤਾਂ ਨੇ ਕਿ ਆਪਾਂ ਨਸ਼ਾ ਮੁਕਤ ਬਣਾਉਣਾ ਹੈ ਪੰਜਾਬ ਨੂੰ। ਉਹਦੇ ਤਹਿਤ ਹੀ ਅਸੀਂ ਮੁਰਾਦਪੁਰਾ ਪਿੰਡ ਹੋ ਗਿਆ, ਸ਼ੇਰ ਮਾਜਰਾ, ਲੰਗੜੋਈ, ਰਾਜਗੜ੍ਹ, ਤਲਵੰਡੀ ਮਲਿਕ, ਤਰਖਾਨ ਮਾਜਰਾ, ਸਾਰੇ ਪਿੰਡਾਂ 'ਚ ਹੀ ਕਰ ਰਹੇ ਹਾਂ ਜੀ।
तो अब तक ਕੋਈ ਇਹਨਾਂ ਤੇ ਰਿਕਵਰੀ ਹੋਈ ਹੈ ਕੁਝ ਹਫ਼ਤੇ ਮਤਲਬ?
ਹਾਂਜੀ, ਅਸੀਂ ਚਾਰ ਸਸਪੈਕਟ ਰਾਉਂਡ ਅਪ ਕੀਤੇ ਨੇ, ਦੇਖਦੇ ਹਾਂ ਕੀ ਰਿਕਵਰੀ ਹੈਗੀ ਹੈ, ਫਿਰ ਉਸੇ ਹਿਸਾਬ ਨਾਲ ਕਾਨੂੰਨੀ
ਇਸ ਤੋਂ ਪਹਿਲਾਂ ਜਿਹਨ ਪਿੰਡਾਂ ਤੇ ਹੋਈ ਸੀ ਉਹਨਾਂ 'ਚ ਕੁਝ ਮਿਲਿਆ ਅਬ ਤੱਕ?
ਹਾਂਜੀ, ਅਸੀਂ ਇਸ ਹਫਤੇ ਦੋ ਪਰਚੇ ਦਿੱਤੇ ਐਨਡੀਪੀਐਸ ਐਕਟ ਦੇ। ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.